1076, 1076 ਨੰਬਰ ਹੈ।
ਆਨਲਾਈਨ ਸਿਸਟਮ ਹੋਣ ਦੇ ਨਾਲ ਬਦਲੀ ਸੂਬੇ ਦੀ ਨੁਹਾਰ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਬਦੌਲਤ ਹੁਣ ਜਨਤਾ ਨਹੀਂ ਹੁੰਦੀ ਖੱਜਲ ਖੁਆਰ। 1076 ਤੇ ਕੀਤੀ ਇੱਕ ਕਾਲ ਤੇ ਮਿਲਦੀਆਂ ਨੇ 43 ਤਰ੍ਹਾਂ ਦੀਆਂ ਸੇਵਾਵਾਂ। ਇਸੇ ਲਈ ਸੂਬੇ ਦੇ ਲੋਕ ਤਹਿ ਦਿਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੇ ਨੇ ਸ਼ੁਕਰਗੁਜ਼ਾਰ। ਸਿਹਤ, ਸਿੱਖਿਆ, ਖੇਡ, ਰੋਜ਼ਗਾਰ, ਹਰ ਖੇਤਰ ਦੇ ਵਿੱਚ ਵੱਡੀ ਮੱਲ ਮਾਰਨ ਵਾਲੀ ਪੰਜਾਬ ਸਰਕਾਰ ਨੇ ਸਰਕਾਰੀ ਦਸਤਾਵੇਜ਼ਾਂ ਸੰਬੰਧੀ ਜਨਤਾ ਨੂੰ ਦਰਪੇਸ਼ ਆਉਣ ਵਾਲੀਆਂ ਸਮੱਸਿਆਵਾਂ ਦੇ ਮੱਦੇਨਜ਼ਰ ਜਦੋਂ ਤੋਂ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਹੈ, ਲੋਕਾਂ ਨੂੰ ਨਾ ਸਿਰਫ ਸਰਕਾਰੀ ਦਫ਼ਤਰਾਂ, ਸੇਵਾ ਕੇਂਦਰਾਂ ਦੇ ਵਾਰ-ਵਾਰ ਗੇੜੇ ਮਾਰਨ ਤੋਂ ਛੁਟਕਾਰਾ ਮਿਲਿਆ, ਬਲਕਿ ਭ੍ਰਿਸ਼ਟਾਚਾਰ ਨੂੰ ਵੀ ਠੱਲ ਪਈ ਹੈ। ਪੰਜਾਬ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਜਦੋਂ ਸਰਕਾਰ ਖੁਦ ਲੋਕਾਂ ਦੇ ਦੁਆਰ ਪਹੁੰਚ ਕੇ ਉਹਨਾਂ ਦੇ ਕੰਮਾਂ ਨੂੰ ਸਿਰੇ ਚੜਾ ਰਹੀ ਹੈ, ਜਿਸ ਦਾ ਸਿਹਰਾ ਸਿਰਫ ਤੇ ਸਿਰਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੂੰ ਜਾਂਦਾ ਹੈ।
ਸੋ ਇਸ ਕਰਕੇ ਇਹ ਸੇਵਾਵਾਂ ਸ਼ੁਰੂ ਹੋਣਾ ਬਹੁਤ ਵੱਡੀ ਗੱਲ ਹੈ। ਔਰ 43 ਤਾਂ ਲਿਖੀਆਂ ਨੇ, ਹਰੇਕ ਦੇ ਵਿੱਚ ਕਿਸੇ 'ਚ ਤਿੰਨ ਆਉਂਦੀਆਂ ਨੇ, ਕਿਸੇ ਚਾਰ, ਟੋਟਲ 80 ਤੋਂ ਉੱਪਰ ਨੇ। 80 ਤੋਂ ਉੱਪਰ ਸੇਵਾਵਾਂ ਨੇ ਜਿਹੜੀਆਂ ਅੱਜ ਸ਼ੁਰੂ ਹੋਣਗੀਆਂ, ਔਰ ਕੋਈ ਸ਼ਿਕਾਇਤ ਹੋਵੇ ਉਹਦੇ ਵਾਸਤੇ ਅਲੱਗ ਤੋਂ ਸਾਡੇ ਕੋਲੇ ਹੈ। ਸੋ ਇਹ ਸਰਕਾਰ ਜਿਹੜੀ ਹੁਣ ਤੁਹਾਡੇ ਦੇਹਲੀ ਤੇ ਆਊਗੀ, ਤੁਹਾਡੇ ਘਰ ਦੇ ਕੁੰਡੇ ਖੜਕਾਊਗੀ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਇਸ ਸਕੀਮ ਦਾ ਹੁਣ ਤੱਕ ਕਿੰਨੇ ਲੋਕ ਲਾਭ ਲੈ ਚੁੱਕੇ ਨੇ, ਇਸ ਬਾਰੇ ਦੱਸਣ ਤੋਂ ਪਹਿਲਾਂ ਇਸ ਸਕੀਮ ਦੀ ਸ਼ੁਰੂਆਤ ਤੇ ਇਸ ਤਹਿਤ ਨਾਗਰਿਕਾਂ ਨੂੰ ਕਿਹੜੀਆਂ-ਕਿਹੜੀਆਂ ਸੇਵਾਵਾਂ ਦਾ ਲਾਭ ਮਿਲਦਾ ਹੈ, ਤੁਸੀਂ ਕਿਵੇਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ, ਇਹ ਜਾਣਨਾ ਬੇਹੱਦ ਜ਼ਰੂਰੀ ਹੈ। 6 ਜਨਵਰੀ 2024 ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕੀਤੀ ਸੀ। ਇਸ ਸਕੀਮ ਤਹਿਤ ਸੂਬੇ ਦੇ ਲੋਕ ਵੱਖੋ-ਵੱਖ ਕਿਸਮ ਦੀਆਂ 43 ਨਾਗਰਿਕ ਸੇਵਾਵਾਂ ਦਾ ਲਾਭ ਲੈ ਸਕਦੇ ਨੇ। ਇਹਨਾਂ ਸੇਵਾਵਾਂ ਦੇ ਵਿੱਚ ਵੱਖ-ਵੱਖ ਸਰਟੀਫਿਕੇਟਸ ਜਿਵੇਂ ਕਿ ਰਿਹਾਇਸ਼ੀ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਆਮਦਨ ਸਰਟੀਫਿਕੇਟ, EWS certificate, ਬੁਢਾਪਾ ਪੈਨਸ਼ਨ ਸ਼ਾਮਲ ਨੇ। ਇਸ ਸਕੀਮ ਤਹਿਤ ਸਰਪੰਚਾਂ, ਨੰਬਰਦਾਰਾਂ ਤੇ ਮਿਊਨਿਸਪਲ ਕੌਂਸਲਰਾਂ MCs ਨੂੰ ਇਹ ਵੱਖੋ-ਵੱਖ ਸਰਟੀਫਿਕੇਟ ਦੀਆਂ ਅਰਜ਼ੀਆਂ ਨੂੰ ਆਨਲਾਈਨ ਤਸਦੀਕ ਕਰਨ ਦੇ ਅਧਿਕਾਰ ਦਿੱਤੇ ਗਏ ਨੇ। ਭਗਵੰਤ ਮਾਨ ਸਰਕਾਰ ਆਪ ਦੇ ਦੁਆਰ ਸਕੀਮ, ਇਸ ਦਾ ਨਾਗਰਿਕ ਲਾਭ ਲੈ ਸਕਣ, ਇਸ ਲਈ ਬਕਾਇਦਾ ਇੱਕ ਹੈਲਪਲਾਈਨ ਨੰਬਰ 1076 ਜਾਰੀ ਕੀਤਾ ਗਿਆ ਹੈ। ਇਸ ਨੰਬਰ ਤੇ ਕਾਲ ਕਰਕੇ ਲੋਕ ਆਪਣੀ ਸੁਵਿਧਾ ਦੇ ਮੁਤਾਬਿਕ ਅਪਾਇੰਟਮੈਂਟ ਲੈ ਸਕਦੇ ਨੇ। ਇਸ ਤੋਂ ਇਲਾਵਾ ਪ੍ਰਸ਼ਾਸਨਿਕ ਸੁਧਾਰ ਵਿਭਾਗ ਨੇ ਜ਼ਮੀਨ ਜਾਇਦਾਦ ਦੇ ਦਸਤਾਵੇਜ਼ਾਂ ਦੀ ਆਨਲਾਈਨ ਤਸਦੀਕ ਦੇ ਲਈ ਸਾਰੇ ਪਟਵਾਰੀਆਂ ਦੀਆਂ ਵੀ ਲੌਗਇਨ ਆਈਡੀਜ਼ ਬਣਾਈਆਂ ਨੇ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਵੱਧ ਤੋਂ ਵੱਧ ਲੋਕ ਲਾਭ ਲੈ ਸਕਣ, ਇਸ ਲਈ ਹੁਣ ਤੱਕ ਸੂਬੇ ਭਰ ਦੇ ਵਿੱਚ ਕਰੀਬ 11,090 ਕੈਂਪ ਲਗਾਏ ਜਾ ਚੁੱਕੇ ਨੇ। ਇਹਨਾਂ ਕੈਂਪਾਂ ਦੇ ਵਿੱਚ ਸੰਬੰਧਿਤ ਅਧਿਕਾਰੀ ਕਰਮਚਾਰੀ ਮੌਕੇ ਤੇ ਮੌਜੂਦ ਰਹਿੰਦੇ ਨੇ, ਜਿਸ ਦੇ ਚਲਦੇ ਇੱਕੋ ਛੱਤ ਦੇ ਹੇਠ ਲੋਕਾਂ ਦੇ ਮਸਲੇ ਹੱਲ ਹੋ ਰਹੇ ਨੇ।
1076, 1076 ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਜਾਤੀ ਪ੍ਰਮਾਣ ਪੱਤਰ, ਮੈਂ ਜੀ ਡਰਾਈਵਿੰਗ ਲਾਇਸੈਂਸ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ। ਉਹ ਅੱਗੇ ਪੁੱਛੂਗਾ ਇਹਦੇ ਵਾਸਤੇ ਆਹਾ ਆਹਾ ਡਾਕੂਮੈਂਟ, ਤੁਸੀਂ ਕਹੋਗੇ ਹਾਂਜੀ ਮੇਰੇ ਕੋਲੇ ਹੈਗੇ ਨੇ। ਫਿਰ ਉਹ ਪੁੱਛੂਗਾ ਤੁਹਾਡੇ ਘਰੇ ਕਿੰਨੇ ਵਜੇ ਆ ਸਕਦੇ ਆ? ਤੁਸੀਂ ਕਹੋਗੇ ਜੀ ਮੈਂ 6 ਵਜੇ ਆਉਣਾ ਖੇਤੋਂ, ਜਾਂ ਮੈਂ 6 ਵਜੇ ਆਉਣਾ, 5:30 ਵਜੇ ਆਉਣਾ ਕੰਮ ਤੋਂ। ਉਹ ਕਹੂਗਾ 6:30 ਆ ਜਾਈਏ, ਤੁਸੀਂ ਆ ਜਾਓ। 6:30 ਵਜੇ ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਜਿਹੜੇ ਉਹ ਇਕਵਿਪਮੈਂਟ ਹੋਣਗੇ। ਉਹ ਤੁਹਾਨੂੰ ਜੇ ਤਾਂ ਉਸੇ ਦਿਨ ਹੀ ਕੰਮ ਬਣਦਾ ਹੋਇਆ ਉਸੇ ਦਿਨ ਹੀ, ਨਹੀਂ ਤਾਂ ਤੁਹਾਨੂੰ ਕੋਈ ਡਾਕੂਮੈਂਟ ਹੋਰ ਲੋੜ ਹੋਈ ਆਪ ਹੀ ਬਣਵਾ ਕੇ ਤੀਜੇ ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ, ਲਓ ਜੀ ਤੁਹਾਡਾ ਬਣ ਗਿਆ ਸਰਟੀਫਿਕੇਟ।
ਰੋਜ਼ਾਨਾ ਵੱਡੀ ਗਿਣਤੀ ਦੇ ਵਿੱਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਲਾਭ ਲੈ ਰਹੇ ਲੋਕਾਂ ਦੀ ਗਿਣਤੀ ਦੱਸਣ ਲਈ ਕਾਫੀ ਹੈ ਕਿ ਕਿਸ ਪੱਧਰ ਦੇ ਉੱਤੇ ਲੋਕਾਂ ਨੂੰ ਸਰਕਾਰੀ ਕੰਮਾਂ ਦੇ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਖੱਜਲ ਖੁਆਰੀ ਤੋਂ ਨਿਜਾਤ ਮਿਲੀ ਹੈ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਸਦਕਾ ਹੁਣ ਤੱਕ 1,11,915 ਤੋਂ ਵੱਧ ਲੋਕ ਇਸ ਸਕੀਮ ਦਾ ਫਾਇਦਾ ਲੈ ਚੁੱਕੇ ਨੇ। ਪਿਛਲੇ 7 ਮਹੀਨਿਆਂ ਦੇ ਵਿੱਚ ਪਟਵਾਰੀਆਂ ਦੇ ਵੱਲੋਂ 9,20,000 ਤੋਂ ਵੱਧ ਅਰਜ਼ੀਆਂ ਦਾ ਆਨਲਾਈਨ ਨਿਪਟਾਰਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਲੱਗਣ ਵਾਲੇ ਕੈਂਪਾਂ 'ਚ ਹੁਣ ਤੱਕ 50,046 ਸ਼ਿਕਾਇਤਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ ਹੈ। ਦਸੰਬਰ ਮਹੀਨੇ ਦੇ ਵਿੱਚ ਲੰਬਿਤ ਸੇਵਾਵਾਂ ਦੀ ਦਰ ਘਟ ਕੇ ਮਹਿਜ਼ 0.3% ਤੱਕ ਪਹੁੰਚ ਗਈ, ਜੋ ਕਿ ਹੁਣ ਤੱਕ ਦੀ ਸਭ ਤੋਂ ਘੱਟ ਹੈ। ਇੰਨਾ ਹੀ ਨਹੀਂ, ਸਰਕਾਰ ਦੇ ਵੱਲੋਂ ਨਾਗਰਿਕ ਸੇਵਾਵਾਂ ਦੀ ਜ਼ੀਰੋ ਪੈਂਡੈਂਸੀ ਦੇ ਟੀਚੇ ਨੂੰ ਪੂਰਾ ਕਰਨ ਦੇ ਲਈ ਲੰਬਿਤ ਸੇਵਾਵਾਂ ਦੀ ਬਕਾਇਦਾ ਨਿਗਰਾਨੀ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ। ਡਿਜੀਟਲ ਸਿਗਨੇਚਰ ਤੇ QR code ਵਾਲੇ ਸਰਟੀਫਿਕੇਟ ਸਾਰੇ ਦਫ਼ਤਰਾਂ ਦੇ ਵਿੱਚ ਸਵੀਕਾਰਤ ਹੁੰਦੇ ਨੇ। ਸਭ ਤੋਂ ਅਹਿਮ, ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਹੁਣ ਤੱਕ 55,83,656 ਤੋਂ ਵੀ ਵੱਧ ਦਸਤਾਵੇਜ਼ਾਂ ਦੀ ਆਨਲਾਈਨ ਡਿਲੀਵਰੀ ਕੀਤੀ ਜਾ ਚੁੱਕੀ ਹੈ।
ਅੱਜ ਵੀ ਜਿਵੇਂ ਮੈਨੂੰ ਦੱਸਿਆ ਆਪਣੇ ਮੰਤਰੀ ਸਾਹਿਬਾਨਾਂ ਨੇ ਕਿ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਜ਼ਿਆਦਾਤਰ ਤਾਂ ਇੱਥੇ ਮੌਕੇ ਤੇ ਹੱਲ ਹੋ ਗਈਆਂ। ਚੰਡੀਗੜ੍ਹ ਦਾ ਗੇੜਾ ਬਚ ਗਿਆ। ਚੰਡੀਗੜ੍ਹ ਦੇ ਗੇੜੇ ਦਾ ਮਤਲਬ 4-5 ਹਜ਼ਾਰ ਰੁਪਈਆ ਤੇ ਆਪਣਾ ਕੰਮ ਛੱਡਣਾ। ਆਹੀ ਕਰਿਆ ਕਰਾਂਗੇ ਅਸੀਂ। ਅਸੀਂ ਸਾਰੀ ਸਰਕਾਰ ਨੂੰ ਲੈ ਕੇ ਲੋਕਾਂ ਕੋਲੇ ਲੈ ਕੇ ਜਾਵਾਂਗੇ। ਲੋਕਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ, ਚੰਡੀਗੜ੍ਹ ਲੋਕਾਂ ਕੋਲੇ ਆਵੇ। ਆ ਮੇਰਾ ਮਿਸ਼ਨ।
ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਲਾਭਪਾਤਰੀਆਂ ਦਾ ਤਜਰਬਾ ਸਾਂਝਾ ਕਰੀਏ ਤਾਂ ਉਸ ਤੋਂ ਪਹਿਲਾਂ ਇਹ ਸਕੀਮ ਕੰਮ ਕਿਵੇਂ ਕਰਦੀ ਹੈ, ਇਹ ਵੀ ਜਾਣ ਲੈਂਦੇ ਹਾਂ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਲਾਭ ਲੈਣ ਦੇ ਲਈ ਸੂਬੇ ਭਰ ਚੋਂ 1076 ਨੰਬਰ ਤੇ ਕੀਤੀ ਹੋਈ ਹਰ ਕਾਲ ਸਿੱਧਾ ਮੋਹਾਲੀ ਸਥਿਤ ਮੇਨ ਹੈਲਪ ਸੈਂਟਰ 'ਚ ਰਿਸੀਵ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਸਰਕਾਰ ਤੁਹਾਡੇ ਦੁਆਰ ਹੈਲਪਲਾਈਨ ਵਿੱਚ ਆਪ ਜੀ ਦਾ ਸਵਾਗਤ ਹੈ। ਮੈਂ ਰਾਜਪ੍ਰੀਤ ਤੁਹਾਡੀ ਕਿਸ ਪ੍ਰਕਾਰ ਦੀ ਸਹਾਇਤਾ ਕਰ ਸਕਦੀ ਹਾਂ?
ਕਾਲ ਰਿਸੀਵ ਕਰਨ ਦੇ ਮਗਰੋਂ ਸੇਵਾ ਸਹਾਇਕ ਬਿਨੇਕਾਰ ਤੋਂ ਮੁੱਢਲੀ ਜਾਣਕਾਰੀ ਹਾਸਲ ਕਰਨ ਤੋਂ ਬਾਅਦ ਅਪਾਇੰਟਮੈਂਟ ਬੁੱਕ ਕਰਦੇ ਨੇ। ਇਸ ਮਗਰੋਂ ਉਸ ਜ਼ਿਲ੍ਹੇ ਦੇ ਡਿਸਟ੍ਰਿਕਟ ਮੈਨੇਜਰ ਨੂੰ ਅਪਾਇੰਟਮੈਂਟ ਬਾਬਤ ਜਾਣਕਾਰੀ ਦਿੱਤੀ ਜਾਂਦੀ ਹੈ, ਜਿਸ ਮਗਰੋਂ ਉਸ ਜ਼ਿਲ੍ਹੇ ਦੇ ਸੇਵਾ ਸਹਾਇਕ ਬਿਨੇਕਾਰ ਦੇ ਮੁਤਾਬਕ ਦਿੱਤੇ ਸਮੇਂ ਦੇ ਵਿੱਚ ਉਹਨਾਂ ਤੱਕ ਪਹੁੰਚ ਕਰਕੇ ਦਸਤਾਵੇਜ਼ ਅਪਲਾਈ ਕਰਦੇ ਨੇ ਤੇ ਅਪਲਾਈ ਕਰਨ ਦੇ ਮਹਿਜ਼ 2 ਜਾਂ 3 ਦਿਨ ਦੇ ਅੰਦਰ ਬਿਨੇਕਾਰ ਨੂੰ ਆਪਣਾ ਦਸਤਾਵੇਜ਼ ਘਰ ਵਿੱਚ ਹੀ ਰਿਸੀਵ ਹੋ ਜਾਂਦਾ ਹੈ। Birth certificate, marriage certificate, caste certificate, income certificate, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਹੈਂਡੀਕੈਪਡ ਪੈਨਸ਼ਨ, ਇਸ ਤੋਂ ਇਲਾਵਾ 43 ਤਰ੍ਹਾਂ ਦੀਆਂ ਹੋਰ ਸੇਵਾਵਾਂ ਪ੍ਰਦਾਨ ਕਰਦੀ ਹੈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ। ਹਰ ਸਰਕਾਰੀ ਕੰਮ ਇਸ ਸਕੀਮ ਨੇ ਇੰਨਾ ਸਰਲ ਬਣਾ ਦਿੱਤਾ ਹੈ ਕਿ ਉਸ ਕੰਮ ਨੂੰ ਕਰਾਉਣ ਲਈ ਪਹਿਲੇ ਸਮੇਂ ਦਫ਼ਤਰਾਂ ਦੇ ਗੇੜੇ ਮਾਰ-ਮਾਰ ਲੋਕਾਂ ਦੀਆਂ ਚੱਪਲਾਂ ਘਿਸ ਜਾਂਦੀਆਂ ਸੀ।
43 ਸਰਵਿਸ ਜੋ ਨੇ ਉਪਲਬਧ ਕਰਵਾਈਆਂ ਗਈਆਂ ਨੇ। ਇਹਦੇ ਜਿੱਦਾਂ ਕੋਈ ਇਨਕਮ, ਬੁਢਾਪਾ ਪੈਨਸ਼ਨ, ਹੈਂਡੀਕੈਪਟ ਪੈਨਸ਼ਨ, ਵਿਧਵਾ ਪੈਨਸ਼ਨ, ਕੋਈ ਕਾਸਟ ਦਾ, ਰੈਜ਼ੀਡੈਂਸ ਦਾ ਸਰਟੀਫਿਕੇਟ ਬਣਵਾਉਣਾ, ਉਹ ਹੋਰ ਵੀ ਸਰਵਿਸ ਨੇ ਜੋ ਸਿਟੀਜ਼ਨ ਨੇ ਘਰੇ ਬੈਠ ਕੇ ਇਹ ਸਰਵਿਸਿਜ਼ ਦਾ ਲਾਹਾ ਲੈਣ। ਅਤੇ ਸੇਵਾ ਸਹਾਇਕ ਸਾਡੇ ਨੇ, ਸਾਡੇ ਕੋਲੇ ਕਾਲ ਆਉਂਦੀ ਆ, ਉਹਨਾਂ ਦੇ ਵੇਰਵਾ ਪੁੱਛੇ ਜਾਂਦੇ ਆ, ਕਿਹੜੇ ਜ਼ਿਲ੍ਹੇ ਤੋਂ, ਮੋਬਾਇਲ ਨੰਬਰ, ਨਾਮ ਵਗੈਰਾ, ਅਤੇ ਉਹਨਾਂ ਦੀ ਅਪੋਇੰਟਮੈਂਟ ਬੁੱਕ ਕੀਤੀ ਜਾਂਦੀ ਹੈ। ਫਿਰ ਸਾਡੇ ਅੱਗੇ ਪਹੁੰਚਾਈ ਜਾਂਦੀ ਹੈ ਡਿਸਟ੍ਰਿਕਟ ਮੈਨੇਜਰ ਤੱਕ ਅਤੇ ਫਿਰ ਉਹ ਅੱਗੇ ਸੇਵਾ ਸਹਾਇਕ ਨੂੰ ਅਸਾਈਨ ਕਰਦੇ ਨੇ। ਸੇਵਾ ਸਹਾਇਕ ਫਿਰ ਦਿੱਤੀ ਗਈ ਡੇਟ 'ਤੇ ਸੇਵਾ ਸਹਾਇਕ ਉਹਨਾਂ ਦੇ ਘਰੇ ਜਾਂਦੇ ਨੇ, ਡਾਕੂਮੈਂਟ ਲਈ ਅਪਲਾਈ ਕਰਦੇ ਨੇ ਅਤੇ ਫਿਰ ਦਿੱਤੇ ਗਏ ਸਮੇਂ 'ਤੇ ਜਦੋਂ ਡਾਕੂਮੈਂਟ ਬਣ ਕੇ ਆਉਂਦਾ ਆ ਅਤੇ ਫਿਰ ਸੇਵਾ ਸਹਾਇਕ ਉਹਨਾਂ ਦੇ ਘਰੇ ਜਾ ਕੇ ਡਿਲੀਵਰ ਵੀ ਕਰਦੇ ਨੇ ਅਤੇ ਫਿਰ ਸਾਡੇ ਵੱਲੋਂ ਉਹਨਾਂ ਨੂੰ ਫੀਡਬੈਕ ਕਾਲ ਵੀ ਕੀਤੀ ਜਾਂਦੀ ਹੈ ਕਿ ਤੁਸੀਂ ਸੰਤੁਸ਼ਟ ਹੋ ਇਸ ਸਰਵਿਸ ਨੂੰ ਲੈ ਕੇ।
ਹਰ ਸਰਕਾਰ ਦਾ ਕੰਮ ਹੁੰਦਾ ਹੈ ਕਿ ਉਹ ਆਪਣੇ ਨਾਗਰਿਕਾਂ ਨੂੰ ਬਿਹਤਰ ਤੋਂ ਬਿਹਤਰ ਸੁਵਿਧਾਵਾਂ ਦੇਵੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੇ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸੌਗਾਤ ਸੂਬੇ ਦੇ ਲੋਕਾਂ ਨੂੰ ਦੇ ਕੇ ਇਹ ਸਾਬਿਤ ਕਰ ਦਿੱਤਾ ਕਿ ਜੇਕਰ ਨੀਤੀ ਤੇ ਨੀਅਤ ਸਾਫ਼ ਹੋਵੇ ਤਾਂ ਕੁਝ ਵੀ ਕਰਨਾ ਔਖਾ ਨਹੀਂ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਲੋਕਾਂ ਦਾ ਕੀਮਤੀ ਸਮਾਂ ਤੇ ਸਰਕਾਰੀ ਦਫ਼ਤਰਾਂ 'ਚ ਹੋਣ ਵਾਲੀ ਖੱਜਲ ਖੁਆਰੀ ਤੋਂ ਬਚਾਉਣ ਦੇ ਲਈ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸ਼ੁਰੂ ਕੀਤੀ ਗਈ ਸਕੀਮ ਹਰ ਪ੍ਰਕਾਰ ਦੇ ਸਰਕਾਰੀ ਕੰਮਾਂ ਨੂੰ ਇੰਨਾ ਸਰਲ ਬਣਾ ਚੁੱਕੀ ਹੈ ਕਿ ਹਰ ਕੋਈ ਪੰਜਾਬ ਸਰਕਾਰ ਤੇ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਸਿਫਤਾਂ ਕਰਦਾ ਹੋਇਆ ਨਹੀਂ ਥੱਕ ਰਿਹਾ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਲਾਹਾ ਲੈਣ ਵਾਲੇ ਗੁਰਿੰਦਰ ਸਿੰਘ ਗੁਰੂ ਨਗਰੀ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਿੱਚ ਰਹਿੰਦੇ ਨੇ। ਗੁਰਿੰਦਰ ਸਿੰਘ ਆਪਣੇ ਬੇਟੇ ਦਾ ਬਰਥ ਸਰਟੀਫਿਕੇਟ ਡਿਜੀਟਲ ਕਰਵਾਉਣਾ ਚਾਹੁੰਦੇ ਸੀ, ਪਰ ਉਹਨਾਂ ਅੱਗੇ ਸਭ ਤੋਂ ਵੱਡੀ ਮੁਸ਼ਕਲ ਇਹ ਸੀ ਕਿ ਉਹ ਬਰਥ ਸਰਟੀਫਿਕੇਟ ਦੇ ਲਈ ਬੇਟੇ ਨੂੰ ਨਾਲ ਲਿਜਾ ਕੇ ਵਾਰ-ਵਾਰ ਸਰਕਾਰੀ ਦਫ਼ਤਰਾਂ ਦੇ ਵਿੱਚ ਸੇਵਾ ਕੇਂਦਰਾਂ ਦੇ ਧੱਕੇ ਨਹੀਂ ਖਾ ਸਕਦੇ ਸੀ, ਜਿਸ ਦੇ ਪਿੱਛੇ ਦਾ ਕਾਰਨ ਉਹਨਾਂ ਦੇ ਬੇਟੇ ਦੀ ਹਾਲਤ ਦਾ ਠੀਕ ਨਾ ਹੋਣਾ ਸੀ।
ਅਜਿਹੇ ਦੇ ਵਿੱਚ ਜਦੋਂ ਸੇਵਾ ਕੇਂਦਰ ਗਏ ਗੁਰਿੰਦਰ ਸਿੰਘ ਨੂੰ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਬਿਨਾਂ ਦੇਰ ਕੀਤੇ 1076 ਨੰਬਰ ਤੇ ਕਾਲ ਕੀਤੀ। ਸਮਾਂ ਲੈ ਕੇ ਘਰ ਆਏ ਸੇਵਾ ਸਹਾਇਕ ਨੇ ਕੁਝ ਹੀ ਮਿੰਟਾਂ ਦੇ ਵਿੱਚ ਲੋੜੀਂਦੀ ਕਾਰਵਾਈ ਪੂਰੀ ਕਰ ਦਿੱਤੀ ਤੇ ਉਹਨਾਂ ਨੂੰ ਫਾਰਗ ਕਰ ਦਿੱਤਾ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਘਰ ਬੈਠੇ ਬਿਠਾਏ ਹੀ ਮਿੰਟਾਂ 'ਚ ਹੋਏ ਕੰਮ ਦੇ ਲਈ ਗੁਰਿੰਦਰ ਸਿੰਘ ਨੇ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਹੈ ਤੇ ਜਨਤਾ ਦੇ ਲਈ ਸ਼ੁਰੂ ਕੀਤੀ ਇਸ ਸਕੀਮ ਨੂੰ ਬਹੁਤ ਫਾਇਦੇਮੰਦ ਦੱਸਿਆ ਹੈ।
ਸਭ ਤੋਂ ਵੱਡੀ ਜਿੱਦਾਂ ਮੇਰੇ ਬੇਟੇ ਦੀ ਪ੍ਰੋਬਲਮ ਸੀ, ਉਹਦੇ ਕਰਕੇ ਮੈਨੂੰ ਉੱਥੇ ਜਾ ਕਰ ਇਹਨੂੰ ਉੱਥੇ ਖੜ੍ਹਾ ਕਰਨਾ ਮੁਸ਼ਕਿਲ ਸੀ। ਬਰਥ ਸਰਟੀਫਿਕੇਟ ਨੂੰ ਆਪਣਾ ਔਨਲਾਈਨ ਕਰਨਾ ਸੀ, ਕਿਉਂਕਿ ਪਹਿਲਾਂ ਇਹ ਹੱਥ ਨਾਲ ਲਿਖਿਆ ਸੀ। ਇਹ ਸਰਵਿਸ ਮੈਂ 3-4 ਦਿਨ ਪਹਿਲਾਂ ਹੀ ਮਤਲਬ ਕੀਤਾ ਸੀ ਉਹਨਾਂ ਨੂੰ ਫੋਨ। ਫਿਰ ਉਹਨਾਂ ਮੈਨੂੰ ਇੱਕ ਟਾਈਮਿੰਗ ਦਿੱਤੀ ਵੀ ਕਿਹੜੇ ਦਿਨਾਂ 'ਚ ਤੁਸੀਂ ਮਤਲਬ ਅਪੋਇੰਟਮੈਂਟ ਲੈਣਾ ਚਾਹੁੰਦੇ ਜੀ, ਕਿਹੜੇ ਟਾਈਮਿੰਗ 'ਚ ਲੈਣਾ ਚਾਹੁੰਦੇ ਜੀ। ਫਿਰ ਮੈਂ ਆਪਣੇ ਅਕੋਰਡਿੰਗ ਜੀ ਮਤਲਬ ਕੰਮ ਦੇ ਹਿਸਾਬ ਨਾਲ ਅੱਜ ਦੀ ਲਈ ਸੀ ਅਤੇ ਅੱਜ ਵੀਰ ਹੋਣੀ ਆਪਣੇ ਘਰ ਆ ਗਏ।
ਸਾਡੇ ਕੋਲ ਇੱਕ ਐਪ ਹੈਗਾ D2D app, ਉਹਦੇ ਵਿੱਚ ਸਾਨੂੰ ਅਪੋਇੰਟਮੈਂਟ ਆਉਂਦੀਆਂ ਸਾਰੀਆਂ। ਫਿਰ ਆਪਾਂ ਸਿਟੀਜ਼ਨ ਨੂੰ ਸਵੇਰੇ ਕਾਲ ਕਰ ਦਈਦਾ ਕਿ ਕਿਹੜੀ ਸਰਵਿਸ ਲੈਣੀ ਆ ਜਾਂ ਉਹਦੇ ਡਾਕੂਮੈਂਟ ਕਿਹੜੇ ਕਿਹੜੇ ਹੈਗੇ ਆ, ਉਹਨਾਂ ਕੋਲ ਨਹੀਂ ਅਵੇਲੇਬਲ ਹੈਗੇ, ਫਿਰ ਉਹਨਾਂ ਨੂੰ ਪੂਰੇ ਕਰਾਈਦੇ ਆ। ਮਤਲਬ ਕਿ ਕੰਪਲੀਟ ਕਰਕੇ ਸਾਰਾ ਟਾਸਕ ਫਿਰ ਸਿਟੀਜ਼ਨ ਦੇ ਘਰ ਪਹੁੰਚੀਦਾ। ਇਹਨਾਂ ਨੇ ਬਰਥ ਸਰਟੀਫਿਕੇਟ ਅਪਡੇਟ ਕਰਵਾਉਣਾ ਸੀ ਬੱਚੇ ਦਾ, ਉਹਦੀ ਸਰਵਿਸ ਲਈ ਹੈ।
ਮੈਂ ਅਕਸਰ ਆਪਣੇ ਭਾਸ਼ਣਾਂ 'ਚ ਬੋਲਦਾ ਹੁੰਦਾ ਸੀ ਕਿ ਬੁੱਧਵਾਰ ਵੀਰਵਾਰ ਖਤਮ ਕਰਨੇ ਨੇ। ਆ ਜਿਹੜੇ ਸਰਕਾਰੀ ਬੁੱਧਵਾਰ ਤੇ ਵੀਰਵਾਰ ਹੈ, ਜਦੋਂ ਜਾਂਦੇ ਆ ਸਾਡੇ ਬਾਪੂ, ਸਾਡੇ ਮਾਮੇ, ਸਾਡੇ ਚਾਚੇ, ਸਾਡੇ ਤਾਏ, ਜੁੱਤੀਆਂ ਘਸ ਗਈਆਂ, ਦਾੜੀਆਂ ਚਿੱਟੀਆਂ ਹੋ ਗਈਆਂ, ਦਫ਼ਤਰਾਂ ਦੇ ਗੇੜੇ ਮਾਰਦਿਆਂ ਮਾਰਦਿਆਂ ਦੀ ਉੱਥੇ ਜਾ ਕੇ ਝਿੜਕਾਂ ਖਾ ਕੇ ਮੁੜ ਕੇ ਆਉਂਦੇ ਸੀ। ਜਾ ਬੁੜਿਆ, ਤੂੰ ਕਿੱਧਰ ਮੂੰਹ ਚੱਕਿਆ, ਇਹ ਤੇਰਾ ਕੰਮ ਨਹੀਂ ਹੋ ਸਕਦਾ, ਅਗਲੇ ਬੁੱਧਵਾਰ ਨੂੰ ਆਈ, ਚੱਲ ਭੱਜ ਇੱਥੋਂ, ਲਾਈਨ ਚੋਂ ਨਿਕਲੋ, ਅਜੇ ਸਾਹਿਬ ਹੈ ਨਹੀਂ, ਅੱਜ ਚਲੇ ਗਏ, ਕੰਮ ਹੈ ਕੋਈ, ਵੀਰਵਾਰ ਨੂੰ ਆਈ। ਮੈਂ ਬਹੁਤ ਚਿਰ ਦਾ ਛੋਟਾ ਹੁੰਦਾ ਦੇਖੀ ਜਾਂਦਾ ਹੁੰਦਾ ਸੀ ਇਹ ਵੀ ਜ਼ਿੰਦਗੀ 'ਚ ਕਦੇ ਮੌਕਾ ਮਿਲਿਆ, ਪ੍ਰਮਾਤਮਾ ਨੇ ਕੋਈ ਜ਼ਿੰਮੇਵਾਰੀ ਦਿੱਤੀ ਆ, ਬੁੱਧਵਾਰ ਤੇ ਵੀਰਵਾਰ ਖਤਮ ਕਰਨੇ ਨੇ। ਅੱਜ ਉਹ ਮੇਰੇ ਲਈ ਬਹੁਤ ਭਾਗਾਂ ਵਾਲਾ ਦਿਨ ਹੈ, ਅੱਜ ਬੁੱਧਵਾਰ ਵੀਰਵਾਰ ਖਤਮ ਕਰਨ ਆਏ ਆਪਾਂ।
ਸ੍ਰੀ ਅੰਮ੍ਰਿਤਸਰ ਦੇ ਨਿਊ ਪਵਨ ਨਗਰ ਇਲਾਕੇ ਦੇ ਰਹਿਣ ਵਾਲੇ ਅਮਰੀਸ਼ ਅਤਰੀ ਵੀ ਸੂਬੇ ਦੇ ਉਹਨਾਂ ਲੱਖਾਂ ਲੋਕਾਂ ਚੋਂ ਇੱਕ ਨੇ ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਲਾਭ ਲਿਆ। ਇੱਕ ਸਾਲ ਪਹਿਲਾਂ ਹੋਈ ਪਤੀ ਦੀ ਮੌਤ ਤੋਂ ਬਾਅਦ ਦੋ ਬੇਟਿਆਂ ਦੀ ਪਰਵਰਿਸ਼ ਤੇ ਘਰ ਖਰਚ ਚਲਾਉਣ ਦੇ ਲਈ ਅਮਰੀਸ਼ ਅਤਰੀ ਕੋਲ ਆਮਦਨ ਦਾ ਕੋਈ ਸਾਧਨ ਨਹੀਂ ਸੀ। ਅਮਰੀਸ਼ ਅਤਰੀ ਨੇ ਵਿਧਵਾ ਪੈਨਸ਼ਨ ਲਗਾਉਣ ਦੀ ਸੋਚੀ, ਪਰ ਪੈਨਸ਼ਨ ਲਵਾਉਣ ਦੇ ਲਈ ਕੀ ਕਰਨਾ ਪਏਗਾ, ਕਿੱਥੇ ਜਾਣਾ ਪਏਗਾ, ਜ਼ਿਹਨ ਦੇ ਵਿੱਚ ਉੱਠਦੇ ਅਜਿਹੇ ਕਈ ਸਵਾਲ ਉਹਨਾਂ ਦੇ ਲਈ ਸਭ ਤੋਂ ਵੱਡੀ ਪਰੇਸ਼ਾਨੀ ਬਣੇ। ਉੱਤੋਂ ਇਕੱਲੀ ਮਹਿਲਾ ਦਾ ਸਰਕਾਰੀ ਕੰਮ ਕਰਵਾਉਣ ਦੇ ਲਈ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾਉਣਾ ਕਿਹੜਾ ਸੌਖਾ ਸੀ। ਇਹੀ ਸੋਚ-ਸੋਚ ਪਰੇਸ਼ਾਨ ਹੋ ਰਹੇ ਅਮਰੀਸ਼ ਅਤਰੀ ਨੂੰ ਜਦੋਂ ਸੋਸ਼ਲ ਮੀਡੀਆ ਦੇ ਰਾਹੀਂ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਪਤਾ ਲੱਗਿਆ ਤਾਂ ਮੰਨੋ ਜਿਵੇਂ ਉਹਨਾਂ ਦੇ ਸਿਰੋਂ ਭਾਰ ਲੱਥ ਗਿਆ ਹੋਏ। ਗੁਰਿੰਦਰ ਸਿੰਘ ਵਾਂਗ ਹੀ ਅਮਰੀਸ਼ ਅਤਰੀ ਨੇ 1076 ਨੰਬਰ ਤੇ ਕਾਲ ਕਰਕੇ ਆਪਣੀ ਸਮੱਸਿਆ ਦੱਸੀ, ਜਿਸ ਮਗਰੋਂ ਉਹਨਾਂ ਦੀ ਸਹੂਲਤ ਮੁਤਾਬਕ ਸਮਾਂ ਲੈ ਕੇ ਪਹੁੰਚੇ ਸੇਵਾ ਸਹਾਇਕ ਪਰਮਿੰਦਰ ਸਿੰਘ ਨੇ ਪੈਨਸ਼ਨ ਅਪਲਾਈ ਕਰਨ ਸੰਬੰਧੀ ਸਾਰੀ ਫਾਰਮੈਲਿਟੀਆਂ ਨੂੰ ਕੁਝ ਹੀ ਸਮੇਂ ਦੇ ਵਿੱਚ ਪੂਰਾ ਕਰ ਦਿੱਤਾ। ਬਿਨਾਂ ਕਿਸੇ ਪਰੇਸ਼ਾਨੀ, ਬਿਨਾਂ ਰਿਸ਼ਵਤ ਘਰ ਬੈਠਿਆਂ ਹੀ ਅਪਲਾਈ ਹੋਈ ਪੈਨਸ਼ਨ ਤੋਂ ਬਾਅਦ ਅਮਰੀਸ਼ ਅਤਰੀ ਨੇ ਪੰਜਾਬ ਸਰਕਾਰ ਵੱਲੋਂ ਜਨਤਾ ਨੂੰ ਦਿੱਤੀ ਬਿਹਤਰੀਨ ਸੇਵਾ ਉਤੋਂ ਸੇਵਾ ਸਹਾਇਕਾਂ ਦੇ ਚੰਗੇ ਵਤੀਰੇ ਤੇ ਸਹਿਯੋਗ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੀ ਜੰਮ ਕੇ ਪ੍ਰਸ਼ੰਸਾ ਕੀਤੀ ਹੈ। ਹੋਵੇ ਵੀ ਕਿਉਂ ਨਾ, ਆਖਰ ਇਤਿਹਾਸ ਦੇ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਜਦੋਂ ਸਰਕਾਰੀ ਦਸਤਾਵੇਜ਼ਾਂ ਦੇ ਨਾਲ ਜੁੜੇ ਕੰਮਾਂ ਦੇ ਲਈ ਆਮ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਮਾਰਨੇ ਪੈਂਦੇ, ਬਲਕਿ ਸਰਕਾਰ ਖੁਦ ਘਰੇ ਆ ਕੇ ਹੁਣ ਉਹਨਾਂ ਦੀ ਸਮੱਸਿਆ ਦਾ ਹੱਲ ਕਰਦੀ ਹੈ।
ਸਰ, ਮੈਂ ਇਹ ਫੇਸਬੁੱਕ ਤੋਂ ਦੇਖਿਆ ਸੀਗਾ ਸਰਵਿਸ, ਭਗਵੰਤ ਮਾਨ ਜੀ ਨੇ ਖੋਲ੍ਹਿਆ ਹੋਇਆ ਕਿ ਤੁਸੀਂ ਇਸ ਨੰਬਰ 'ਤੇ ਕਾਲ ਕਰੋ ਅਤੇ ਤੁਹਾਨੂੰ ਅੱਛੀ ਸਰਵਿਸ ਮਿਲੇਗੀ, ਔਰ ਬਹੁਤ ਹੀ ਜ਼ਿਆਦਾ ਅੱਛੀ ਤਰੀਕੇ ਨਾਲ ਉਹਨਾਂ ਨੇ ਸਾਨੂੰ ਸਮਝਾਇਆ, ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਾਨੂੰ ਡੀਲ ਕੀਤਾ। ਬਕਾਇਦਾ ਜਿਹੜੇ ਬੰਦਾ ਸਾਡੇ ਘਰ ਆਏ ਨੇ, ਉਹਨਾਂ ਨੇ ਬਹੁਤ ਅੱਛੀ ਤਰ੍ਹਾਂ ਸਾਡੇ ਡਾਕੂਮੈਂਟ ਸਾਰੇ ਦੇਖ ਲਏ ਨੇ, ਬਹੁਤ ਅੱਛੀ ਤਰੀਕੇ ਨਾਲ ਗੱਲ ਕੀਤੀ ਹੈ, ਬਹੁਤ ਅੱਛੀ ਸਰਵਿਸ ਹੈ। ਪਰਿਵਾਰ 'ਚ ਸਰ ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ ਇੱਕ ਸਾਲ ਪਹਿਲੇ, ਔਰ ਮੇਰੀਆਂ ਦੋ ਬੇਟੀਆਂ ਨੇ ਅਤੇ ਕੋਈ ਮੈਨੂੰ ਹਾਲੇ ਆਮਦਨ ਦਾ ਕੋਈ ਸਾਧਨ ਨਹੀਂ ਹੈ।
ਇਹਨਾਂ ਦੇ ਘਰ ਸਰਵਿਸ ਦੇਣ, ਜਿਹੜੀ ਵਿਡੋ ਪੈਨਸ਼ਨ ਦੇ ਰਿਗਾਰਡਿੰਗ ਜਿਹੜੀ ਇਹਨਾਂ ਦੀ ਸਰਵਿਸ ਦੇਣ ਆਏ ਇਹਨਾਂ ਨੂੰ। ਜ਼ਿਆਦਾ ਸੈਟਿਸਫਾਈਡ ਆ ਲੋਕ, ਲੋਕਾਂ ਨੂੰ ਲਾਈਨਾਂ 'ਚ ਨਹੀਂ ਲੱਗਣਾ ਪੈਂਦਾ, ਘਰੇ ਆਣ ਕੇ ਲੋਕਾਂ ਨੂੰ ਸਰਵਿਸ ਮਿਲਦੀ ਪਈ ਆ। ਇਸ ਲਈ ਲੋਕੀ ਖੁਸ਼ ਨੇ ਸਰਵਿਸ ਤੋਂ, ਇਸ ਚੀਜ਼ ਤੋਂ।
ਸੂਬੇ ਦੇ ਨਾਗਰਿਕਾਂ ਨੂੰ 43 ਤਰ੍ਹਾਂ ਦੀਆਂ ਸੇਵਾਵਾਂ ਪ੍ਰਦਾਨ ਕਰਦੀ ਇਸ ਸਕੀਮ ਦੇ ਤਹਿਤ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਰੋਜ਼ਾਨਾ ਕਿੰਨੀਆਂ ਕੁ ਅਪਾਇੰਟਮੈਂਟਸ ਆਉਂਦੀਆਂ ਨੇ ਤੇ ਸੇਵਾ ਸਹਾਇਕ ਕਿਵੇਂ ਲੋਕਾਂ ਦੇ ਘਰੋਂ ਘਰੀ ਜਾ ਕੇ ਉਹਨਾਂ ਦਾ ਸਮਾਧਾਨ ਕਰਦੇ ਨੇ, ਇਸ ਬਾਰੇ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਪ੍ਰਿੰਸ ਸਿੰਘ ਨੇ ਅਹਿਮ ਜਾਣਕਾਰੀ ਦਿੰਦਿਆਂ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਨੂੰ ਲੋਕਾਂ ਦੇ ਲਈ ਬਹੁਤ ਲਾਭਕਾਰੀ ਦੱਸਿਆ ਹੈ।
ਰੋਜ਼ਾਨਾ ਤਕਰੀਬਨ ਸਾਡੇ ਕੋਲ 50-60 ਦੇ ਕਰੀਬ ਅਪਾਇੰਟਮੈਂਟਸ ਆ ਜਾਂਦੀਆਂ ਨੇ, ਜਿਹਦੇ ਵਿੱਚ ਸਰਵਿਸਿਜ਼ ਅਰਾਊਂਡ 70 ਟੂ 80 ਹੁੰਦੀਆਂ ਨੇ। ਸੋ ਇਹਨਾਂ ਸਰਵਿਸਿਜ਼ ਦੇ ਵਿੱਚ ਸਾਰੇ ਲੋਕਾਂ ਨੂੰ ਘਰ ਬੈਠੇ ਹੀ ਸਾਰੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਹਰੇਕ ਸੇਵਾ ਸਹਾਇਕ ਬਕਾਇਦਾ ਇੱਕ ਆਪਣਾ ਟੈਬ ਹੁੰਦਾ, ਪਲੱਸ ਉਹਨਾਂ ਦੀ ਇੱਕ ਜੈਕਟਸ ਹੁੰਦੀ ਆ। ਉਹ ਆਪਣੀ ਕਨਵੈਂਸ ਦੇ ਉੱਪਰ ਘਰ ਘਰ ਜਾਂਦੇ ਨੇ। ਉਹਨਾਂ ਦੇ ਕੋਲੋਂ ਪ੍ਰੋਪਰ ਟਾਈਮ ਸਲੋਟ ਲੈ ਉਪਰੰਤ ਹੀ, ਬੰਦੇ ਦੀ ਅਵੇਲੇਬਿਲਟੀ ਹੋਣ ਉਪਰੰਤ ਹੀ ਉਹਨਾਂ ਘਰ ਜਾਇਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੀ ਸਾਰੀ ਜਿੰਨੀ ਵੀ ਡਾਕੂਮੈਂਟੇਸ਼ਨ ਹੈ ਕੰਪਲੀਟ ਕਰਵਾ ਕੇ, ਪ੍ਰੋਪਰ ਐਂਟਰੀ ਕਰਕੇ, ਉਹਨਾਂ ਦੀ ਉੱਥੇ ਫੀਸ ਵਗੈਰਾ ਦੇ ਕੇ ਜਾਂ ਜੋ ਵੀ ਰਿਸਿਪਟ ਦੇ ਕੇ, ਉਸ ਤੋਂ ਬਾਅਦ ਹੀ ਆਪਣੇ ਵੱਲੋਂ ਉਹਨਾਂ ਵੱਲੋਂ ਵਾਪਸ ਨੈਕਸਟ ਸਲੋਟ ਵੱਲ ਜਾਇਆ ਜਾਂਦਾ ਹੈ।
ਨੂਰਪੁਰ ਬੇਦੀ ਰੋਪੜ ਦੇ ਰਹਿਣ ਵਾਲੇ ਗੁਰਦਿਆਲ ਸਿੰਘ ਖੁਦ ਡਾਕੂਮੈਂਟ ਸੈਂਟਰ ਦੇ ਉੱਤੇ ਫੋਟੋ ਸਟੇਟ ਦੀ ਦੁਕਾਨ ਚਲਾਉਂਦੇ ਨੇ। ਦੁਕਾਨਦਾਰੀ ਛੱਡ ਬੇਟੀ ਦੇ ਬਰਥ ਸਰਟੀਫਿਕੇਟ ਦੇ ਲਈ ਜੇਕਰ ਉਹ ਆਪ ਸੇਵਾ ਕੇਂਦਰ ਜਾਂਦੇ ਤਾਂ ਉਹਨਾਂ ਦਾ ਆਰਥਿਕ ਨੁਕਸਾਨ ਹੋਣਾ ਤਾਂ ਤੈਅ ਹੀ ਸੀ, ਨਾਲ ਹੀ ਪੂਰਾ ਦਿਨ ਖਰਾਬ ਹੋਣ ਮਗਰੋਂ ਵੀ ਇਸ ਗੱਲ ਦੀ ਕੋਈ ਗਰੰਟੀ ਨਹੀਂ ਸੀ ਕਿ ਸਰਟੀਫਿਕੇਟ ਦੇ ਬਾਬਤ ਉਹਨਾਂ ਦਾ ਕੰਮ ਹੋ ਜਾਏਗਾ। ਖੈਰ, ਇਸੇ ਕਸ਼ਮਕਸ਼ ਦੇ ਵਿੱਚ ਉਲਝੇ ਗੁਰਦਿਆਲ ਸਿੰਘ ਨੂੰ ਇੱਕ ਵਿਗਿਆਪਨ ਦੇ ਰਾਹੀਂ ਜਦੋਂ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਪਤਾ ਲੱਗਿਆ ਤਾਂ ਉਹਨਾਂ ਵੀ ਇਸ ਲਾਭ ਨੂੰ ਲੈਣ ਦੀ ਸੋਚੀ। 1076 ਨੰਬਰ ਤੇ ਕੀਤੀ ਮਹਿਜ਼ ਇੱਕ ਕਾਲ ਦੇ ਨਾਲ ਘਰ ਬੈਠੇ-ਬੈਠੇ ਹੀ ਬੇਟੀ ਦੇ ਬਰਥ ਸਰਟੀਫਿਕੇਟ ਦੀ ਐਂਟਰੀ ਦਾ ਕੰਮ ਇੰਨਾ ਜਲਦੀ ਹੋ ਜਾਏਗਾ, ਇਸ ਦਾ ਅੰਦਾਜ਼ਾ ਗੁਰਦਿਆਲ ਸਿੰਘ ਹੋਰਾਂ ਨੂੰ ਨਹੀਂ ਸੀ। ਮਹਿਜ਼ 3 ਦਿਨਾਂ ਦੇ ਅੰਦਰ ਹੀ ਉਹਨਾਂ ਦੀ ਬੇਟੀ ਦਾ ਬਰਥ ਸਰਟੀਫਿਕੇਟ ਉਹਨਾਂ ਦੇ ਘਰ ਪਹੁੰਚ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮਿਲੀ ਇਸ ਬਿਹਤਰੀਨ ਸੁਵਿਧਾ ਨੂੰ ਗੁਰਦਿਆਲ ਸਿੰਘ ਕਿਵੇਂ ਦੇਖਦੇ ਨੇ, ਆਓ ਉਹਨਾਂ ਤੋਂ ਹੀ ਜਾਣ ਲੈਂਦੇ ਹਾਂ।
ਮੈਂ ਬਰਥ ਸਰਟੀਫਿਕੇਟ ਦੀ ਐਂਟਰੀ ਪਵਾਉਣੀ ਸੀ ਬੱਚੇ ਦੀ, ਅਤੇ ਮੈਂ ਐਡਵਰਟਾਈਜ਼ਮੈਂਟ ਸਰ ਦੀ ਦੇਖ ਰਿਹਾ ਸੀ 1076 'ਤੇ ਕਿ ਜਿਹੜੇ ਕਿ ਘਰ ਆ ਕੇ ਅਪਲਾਈ ਡੋਰ ਟੂ ਡੋਰ ਸਟੈਪ ਦੇ ਰਾਹੀਂ ਅਸੀਂ ਐਂਟਰੀ ਪਵਾ ਸਕਦੇ। ਉਹਦੇ ਅਕੋਰਡਿੰਗ ਹੀ ਮੈਂ ਫਿਰ ਆਪਣੇ ਮੋਬਾਇਲ ਨੰਬਰ 'ਤੇ 1076 'ਤੇ ਕਾਲ ਕੀਤੀ ਜੀ, ਅਤੇ ਸਰ ਹੁਣੀ ਐਂਟਰੀ ਪਾਉਣ ਜੀ ਆਪਣੇ ਘਰ ਆਏ ਜੀ। ਫਿਰ ਮੈਂ ਕਿਤੇ ਗਿਆ ਨਹੀਂ ਹੈ, ਓਨਲੀ ਘਰ ਤੋਂ ਹੀ ਕਾਲ ਕੀਤੀ। ਕਾਲ ਕਰਨ ਤੋਂ ਬਾਅਦ ਆਪਰੇਟਰ ਘਰ ਆ ਗਏ ਜੀ ਅਤੇ ਐਂਟਰੀ ਮੇਰੀ ਡਨ ਹੋਈ। ਉਸ ਤੋਂ ਬਾਅਦ 5-4 ਦਿਨਾਂ ਵਿੱਚ ਸਰਟੀਫਿਕੇਟ ਆ ਗਿਆ। ਹੁਣ ਸੇਵਾ ਕੇਂਦਰ 'ਚ ਜਾਊਂਗੀ ਤਾਂ ਉੱਥੇ ਸਰ ਰਸ਼ ਪੈਂਦਾ ਜੀ, ਲਾਈਨ 'ਚ ਖੜ੍ਹਨਾ ਪੈਂਦਾ ਜੀ, ਟੋਕਨ ਕਟਾਉਣਾ ਪੈਂਦਾ ਜੀ। ਇਹਦੇ ਵੀ ਮੈਂ ਨੋਰਮਲੀ ਘਰ ਤੋਂ ਕਾਲ ਕੀਤੀ ਜੀ, ਮਤਲਬ ਮੈਨੂੰ ਸਾਰੀ ਸਹੂਲਤ ਘਰ ਮਿਲ ਗਈ ਜੀ।
ਛੋਟੇ ਛੋਟੇ ਕੰਮ ਨੇ, ਕੰਮ ਜੰਮੀ ਕੋਈ ਖਾਸ ਨਹੀਂ ਹੈਗੇ। BC certificate ਲੈਣਾ, ਕੁੜੀ BC ਹੈ, ਮੁੰਡਾ BC ਹੈ, ਸਰਟੀਫਿਕੇਟ ਲੈਣਾ, ਪਰਸੋਂ ਨੂੰ ਆਈ, ਕੱਲ ਨੂੰ ਹੀ ਉਹਦੀ ਐਡਮਿਸ਼ਨ ਦੀ ਡੇਟ ਲੰਘ ਜਾਂਦੀ ਉਹਨੇ ਚਿਰ। ਦਫ਼ਤਰਾਂ 'ਚ ਰੁਲਣਾ ਨਹੀਂ ਪਊਗਾ ਹੁਣ ਖੱਜਲ ਖੁਆਰੀਆਂ ਨਹੀਂ ਹੋਣਗੀਆਂ।
ਸੈਲੂਨ ਚਲਾਉਣ ਵਾਲੇ ਰਵਿੰਦਰ ਕੁਮਾਰ ਤੇ ਉਹਨਾਂ ਦੇ ਪਤਨੀ ਬਲਜੀਤ ਕੌਰ ਆਪਣਾ ਮੈਰਿਜ ਸਰਟੀਫਿਕੇਟ ਬਣਵਾਉਣਾ ਚਾਹੁੰਦੇ ਸੀ। ਸੈਲੂਨ ਦੇ ਰੁਝੇਵੇਂ ਕਰਕੇ ਉਹਨਾਂ ਨੂੰ ਸਮਾਂ ਨਾ ਲੱਗ ਸਕਿਆ। ਜ਼ਿਲ੍ਹਾ ਰੋਪੜ ਦੇ ਰਹਿਣ ਵਾਲੇ ਦੋਵੇਂ ਪਤੀ ਪਤਨੀ ਜੇਕਰ ਖੁਦ ਸਰਕਾਰੀ ਦਫ਼ਤਰ ਜਾ ਕੇ ਕੰਮ ਕਰਾਉਂਦੇ ਤਾਂ ਲਾਜ਼ਮੀ ਉਹਨਾਂ ਨੂੰ ਸੈਲੂਨ ਬੰਦ ਰੱਖਣਾ ਪੈਣਾ ਸੀ, ਉਤੋਂ ਪੂਰਾ ਦਿਨ ਵੀ ਖਰਾਬ ਹੁੰਦਾ। ਅਜਿਹੇ ਦੇ ਵਿੱਚ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਉਹਨਾਂ ਨੂੰ ਪਤਾ ਲੱਗਿਆ ਤੇ ਇਸ ਸਕੀਮ ਦਾ ਪਤਾ ਲੱਗਣ ਦੇ ਉੱਤੇ ਰਵਿੰਦਰ ਸਿੰਘ ਦਾ ਬਹੁਤ ਸਾਲਾਂ ਤੋਂ ਲਟਕਿਆ ਆ ਰਿਹਾ ਮੈਰਿਜ ਸਰਟੀਫਿਕੇਟ ਦਾ ਕੰਮ ਬਿਨਾਂ ਪਰੇਸ਼ਾਨੀ ਦੇ, ਬਿਨਾਂ ਰਿਸ਼ਵਤ ਦੇ, ਸੈਲੂਨ ਬੰਦ ਕੀਤੇ ਬਿਨਾਂ ਕੁਝ ਹੀ ਮਿੰਟਾਂ ਦੇ ਵਿੱਚ ਹੋ ਗਿਆ। ਰਵਿੰਦਰ ਕੁਮਾਰ ਤੇ ਉਹਨਾਂ ਦੇ ਪਤਨੀ ਬਲਜੀਤ ਕੌਰ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦਾ ਉਚੇਚੇ ਤੌਰ ਤੇ ਧੰਨਵਾਦ ਕੀਤਾ, ਜੋ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਦੀ ਬਜਾਏ ਜਨਤਾ ਦੇ ਸਰਕਾਰੀ ਦਸਤਾਵੇਜ਼ਾਂ ਸੰਬੰਧੀ ਸਾਰੇ ਕੰਮ ਹੁਣ ਘਰੇ ਬੈਠੇ ਬਿਠਾਏ ਹੀ ਹੋ ਰਹੇ ਨੇ, ਜਿਸ ਦਾ ਸਿਹਰਾ ਸਿਰਫ ਤੇ ਸਿਰਫ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਨੂੰ ਜਾਂਦਾ ਹੈ।
ਮੇਰਾ ਮੈਰਿਜ ਸਰਟੀਫਿਕੇਟ ਸੀਗਾ ਅਤੇ ਉਹ ਕਾਫੀ ਟਾਈਮ ਤੋਂ ਡਿਊ ਸੀਗਾ। ਤੋ ਆਫਿਸ ਜਿੱਦਾਂ ਅਸੀਂ ਕੰਮ 'ਚ ਬਿਜ਼ੀ ਹੁੰਦੇ ਆ ਨਾ, ਅਤੇ ਆਫਿਸ ਵੀ ਸੈਟਰਡੇ ਸੰਡੇ ਜਿਹੜਾ ਆਫਿਸ ਕਲੋਜ਼ ਹੁੰਦੇ ਆ, ਠੀਕ ਹੈ। ਅਤੇ ਫਿਰ ਡਿਊ ਟੂ ਰੀਜ਼ਨ ਮਤਲਬ ਕਿ ਅਸੀਂ ਬਿਜ਼ੀ ਹੋਣ ਕਰਕੇ ਆਪਾਂ ਨਹੀਂ ਪਹਿਲਾਂ ਕਰਵਾਇਆ, ਠੀਕ ਹੈ। ਅਤੇ ਹੁਣ ਆਪਾਂ ਨੂੰ ਪਤਾ ਲੱਗਿਆ ਸੀਗਾ ਕਿ ਪੰਜਾਬ ਸਰਕਾਰ ਨੇ ਇਹ ਟੋਲ ਫਰੀ ਨੰਬਰ ਦਿੱਤਾ ਆਪਾਂ ਨੂੰ। ਅਸੀਂ ਉਸ ਨੰਬਰ 'ਤੇ ਕਾਲ ਕੀਤਾ ਅਤੇ ਸਾਡੇ ਹਰਪ੍ਰੀਤ ਭਾਈ ਸਾਡੇ ਕੋਲ ਆਏ, ਸਾਡਾ ਉਹਨਾਂ ਨੇ ਫੋਰਮ ਫਿਲ ਕੀਤਾ ਅਤੇ ਸਾਡਾ ਕੰਮ ਬੜਾ ਈਜ਼ੀ ਹੋ ਗਿਆ।
ਇਸ ਕਰਕੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਹ ਕੰਮ ਸ਼ੁਰੂ ਕੀਤਾ ਜੀ।
ਕਈ ਵਾਰ ਇਹ ਹੁੰਦਾ ਹੈ ਕਿ ਜਦੋਂ ਅਸੀਂ ਕਿਸੇ ਤੋਂ ਕੰਮ ਕਰਵਾਉਣਾ ਹੁੰਦਾ ਹੈ ਤਾਂ ਕਈ ਵਾਰ ਖੱਜਲ ਖੁਆਰੀ ਬਹੁਤ ਹੁੰਦੀ ਸੀਗੀ, ਹੈ ਨਾ, ਅਤੇ ਹੁਣ ਇੱਦਾਂ ਦਾ ਕੁਛ ਨਹੀਂ ਹੈ ਅਤੇ ਬਹੁਤ ਈਜ਼ੀ ਹੋ ਗਿਆ ਅਤੇ ਅਸੀਂ ਬਹੁਤ ਹੈਪੀ ਹਾਂ ਕਿ ਸਾਡਾ ਘਰ ਬੈਠਿਆਂ ਦਾ ਮੈਰਿਜ ਸਰਟੀਫਿਕੇਟ ਬਣ ਗਿਆ। ਅਤੇ thank you so much Bhagwant Mann sir ਦਾ।
ਗੁਰਦਿਆਲ ਸਿੰਘ ਹੋਰਾਂ ਨੂੰ ਉਹਨਾਂ ਦੀ ਬੇਟੀ ਦਾ ਬਰਥ ਸਰਟੀਫਿਕੇਟ ਡਿਲੀਵਰ ਕਰਨ ਮਗਰੋਂ ਰਵਿੰਦਰ ਕੁਮਾਰ ਹੋਰਾਂ ਦੇ ਮੈਰਿਜ ਸਰਟੀਫਿਕੇਟ ਦੇ ਲਈ ਲਿੱਤੀ ਅਪਾਇੰਟਮੈਂਟ ਤੇ ਉਹਨਾਂ ਦੇ ਸੈਲੂਨ ਪਹੁੰਚੇ ਸੇਵਾ ਸਹਾਇਕ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 1076 ਤੇ ਕਾਲ ਕਰਕੇ ਲੋਕ ਕਿਹੜੇ-ਕਿਹੜੇ ਸਰਕਾਰੀ ਦਸਤਾਵੇਜ਼ ਘਰੇ ਬੈਠੇ ਹੀ ਅਪਲਾਈ ਕਰ ਸਕਦੇ ਨੇ।
ਇਹਨਾਂ ਦਾ ਪਾਰਲਰ ਹੈ ਬਹੁਤ ਵੱਡਾ, ਤੁਸੀਂ ਦੇਖ ਸਕਦੇ। ਉਸ ਤੋਂ ਬਾਅਦ ਇਹਨਾਂ ਕੋਲ ਟਾਈਮ ਦੀ ਬਹੁਤ ਸ਼ੋਰਟੇਜ ਹੁੰਦੀ ਅਤੇ ਮੈਕਸੀਮਮ ਇਹ ਸੰਡੇ ਹੀ ਆਫ ਹੁੰਦਾ, ਉਸ ਕਰਕੇ ਇਹਨਾਂ ਨੂੰ ਬਹੁਤ ਪ੍ਰੋਬਲਮ ਆ ਰਹੀ ਸੀ। ਇਹਨਾਂ ਨੇ ਫਿਰ ਉਸ ਨੰਬਰ 'ਤੇ ਬੁਕਿੰਗ ਕਰੀ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਦੇ ਘਰ ਆ ਕੇ ਇਹਨਾਂ ਦਾ ਸਾਰਾ ਕੰਮ ਮਤਲਬ 1-1.5 ਘੰਟੇ ਦੇ ਵਿੱਚ ਇਹਨਾਂ ਨੂੰ ਫਰੀ ਕਰਤਾ ਸੀਗਾ। ਨਾ ਇਹਨਾਂ ਨੂੰ ਦਫ਼ਤਰ ਜਾਣਾ ਪਿਆ, ਨਾ ਹੀ ਕਿਸੇ ਖੱਜਲ ਖੁਆਰੀ ਦਾ ਸਾਹਮਣਾ ਹੋਇਆ ਅਤੇ ਇਹਨਾਂ ਦੇ ਮਤਲਬ ਬਹੁਤ ਵਧੀਆ ਕੰਮ ਵਧੀਆ ਤਰੀਕੇ ਦੇ ਨਾਲ ਬਹੁਤ ਘੱਟ ਟਾਈਮ ਦੇ ਵਿੱਚ ਕਰਾ ਕੇ ਦਿੱਤਾ। ਕੋਈ ਵੀ 1076 ਨੰਬਰ 'ਤੇ ਕਾਲ ਕਰਕੇ ਕਿਸੇ ਵੀ ਟਾਈਮ ਅਪੁਆਇੰਟਮੈਂਟ ਲੈ ਸਕਦਾ ਅਤੇ ਆਪਣਾ ਈਜ਼ੀ ਕੰਮ ਆਪਣੇ ਘਰ ਕਰਵਾ ਸਕਦਾ।
ਪਟਿਆਲਾ ਦੇ ਗੁਰੂ ਨਾਨਕ ਨਗਰ ਦੇ ਰਹਿਣ ਵਾਲੇ ਸਾਹਿਲ ਗਰਗ ਤੇ ਉਹਨਾਂ ਦੇ ਪਤਨੀ ਦਿਵਿਆ ਦੋਵੇਂ ਨੌਕਰੀ ਪੇਸ਼ਾ ਨੇ। ਨੌਕਰੀ ਪੇਸ਼ਾ ਇਨਸਾਨ ਦੇ ਲਈ ਕੰਮ ਤੋਂ ਸਪੈਸ਼ਲ ਛੁੱਟੀ ਲੈ ਕੇ ਕੰਮ ਕਰਵਾਉਣ ਦੇ ਲਈ ਦਫ਼ਤਰਾਂ ਦੇ ਗੇੜੇ ਮਾਰਨਾ ਕਿੰਨਾ ਕੁ ਔਖਾ ਹੈ, ਸ਼ਾਇਦ ਇਹ ਦੱਸਣ ਦੀ ਲੋੜ ਨਹੀਂ। ਪਰ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਲੀ ਪੰਜਾਬ ਸਰਕਾਰ ਦੇ ਹੁੰਦੇ ਚਿੰਤਾ ਦੀ ਕੋਈ ਲੋੜ ਨਹੀਂ। ਮਹਿਜ਼ ਇੱਕ ਦਿਨ ਪਹਿਲਾਂ 1076 ਤੇ ਅਪਲਾਈ ਕਰਨ ਤੇ ਅਗਲੇ ਹੀ ਦਿਨ ਸਮਾਂ ਲੈ ਕੇ ਗਰਗ ਸਾਹਿਬ ਦੇ ਘਰ ਪਹੁੰਚੇ ਸੇਵਾ ਸਹਾਇਕ ਨੇ ਕੁਝ ਹੀ ਮਿੰਟਾਂ ਦੇ ਵਿੱਚ ਉਹਨਾਂ ਦਾ ਸਰਟੀਫਿਕੇਟ ਸੰਬੰਧੀ ਸਾਰੀ ਕਾਗਜ਼ੀ ਕਾਰਵਾਈ ਪੂਰੀ ਕਰ ਦਿੱਤੀ, ਜਿਸ ਦੇ ਲਈ ਉਹਨਾਂ ਨੇ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਬਹੁਤ ਹੀ ਵਧੀਆ ਸੁਵਿਧਾ ਹੈ ਜੀ। ਘਰੇ ਬੈਠੇ ਹੀ ਅਪੁਆਇੰਟਮੈਂਟ, ਸਾਰਾ ਪ੍ਰੋਸੈਸ ਉਹਨਾਂ ਨੇ ਸਮਝਾਤਾ ਅਤੇ ਸਾਰੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਵੀ ਘਰੇ ਹੋ ਗਿਆ ਅਤੇ ਸਰਟੀਫਿਕੇਟ ਵੀ ਘਰੇ ਆ ਜਾਏਗਾ, ਤਾਂ ਬਹੁਤ ਹੀ ਵਧੀਆ ਸੁਵਿਧਾ ਹੈ।
ਜਿਵੇਂ ਅਸੀਂ ਵਰਕਿੰਗ ਹੈ ਤਾਂ ਘਰ ਆ ਕੇ ਸਭ ਸਹੂਲਤ ਮਿਲ ਰਹੀ ਹੈ ਸਾਨੂੰ ਅਤੇ ਸਰਟੀਫਿਕੇਟ ਵੀ ਘਰ ਮਿਲ ਰਿਹਾ, ਤਾਂ ਸਭ ਤੋਂ ਵਧੀਆ ਹੈ ਉਹ ਗੱਲ। ਜਿਹੜੇ ਵੀ ਮੁਲਾਜ਼ਮ ਆਏ ਸੀ, ਉਹਨਾਂ ਨੇ ਵੀ ਸਭ ਕੁਛ ਸਮਝਾਇਆ ਹੋਇਆ ਸੀ, ਤਾਂ ਸਭ ਕੁਛ ਤੌਰ ਤਰੀਕੇ ਨਾਲ ਹੋਇਆ ਅਤੇ ਸਾਨੂੰ ਕੋਈ ਦਿੱਕਤ ਨਹੀਂ ਆਈ ਹੈ ਉਸ 'ਚ।
ਦਿਵਿਆ ਕਾਂਸਲ ਦੇ ਪਿਤਾ ਡਾਕਟਰ ਰਾਜੀਵ ਕਾਂਸਲ ਨੇ ਪੰਜਾਬ ਸਰਕਾਰ ਦੀ ਇਸ ਸ਼ਲਾਘਾਯੋਗ ਸਕੀਮ ਦੇ ਤਹਿਤ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਦੀ ਸਿਫਤ ਕਰਦਿਆਂ ਜੋ ਕੁਝ ਆਖਿਆ, ਆਓ ਉਹਨਾਂ ਕੋਲੋਂ ਹੀ ਸੁਣਦੇ ਹਾਂ।
ਸਰਕਾਰ ਮਾਨ ਸਾਹਿਬ ਦਾ ਇਹ ਬਹੁਤ ਅੱਛਾ ਉਪਰਾਲਾ। ਅਤੇ ਅਸੀਂ ਤਾਂ ਇੱਕ ਹੋਰ ਗੱਲ ਵੀ ਕਹਿਣਾ ਚਾਹਾਂਗੇ ਵੀ ਜਿਹੜੇ ਉੱਥੋਂ EMPLOYEES ਆਏ ਨੇ ਪੰਜਾਬ ਸਰਕਾਰ ਦੇ, ਉਹ ਬਹੁਤ ਹੀ ਅੱਛੇ ਸੀ। ਉਹਨਾਂ ਦਾ ਬਿਹੇਵੀਅਰ ਬਹੁਤ ਹੀ ਅੱਛਾ ਹੈਗਾ ਉਹਨਾਂ ਦਾ, ਅਤੇ ਅਸੀਂ ਮਾਨ ਸਰਕਾਰ 'ਤੇ ਸਾਨੂੰ ਮਾਣ ਹੈ ਅਤੇ ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕਰਕੇ ਜਿਹੜਾ ਕਿ ਸਾਨੂੰ ਇਹ ਸੁਵਿਧਾ ਦਿੱਤੀ ਹੈ, ਜਦੋਂ ਕਿ ਅਸੀਂ ਉੱਥੇ ਜਦੋਂ ਜਾਂਦੇ ਸੀ, ਮੈਂ ਆਪਣੀ ਦੋਸਤ ਦੀ ਬੇਟੀ ਵੱਲੇ ਗਿਆ, ਉਦੋਂ ਸਾਨੂੰ ਬਹੁਤ ਟਾਈਮ ਲੱਗਿਆ ਅਤੇ ਬਹੁਤ ਖੱਜਲ ਖੁਆਰ ਹੋਏ, ਅਤੇ ਪਰ ਅੱਜ ਜਿਵੇਂ ਤੁਸੀਂ ਆਏ ਹੋ, ਸਾਨੂੰ ਬਹੁਤ ਸਹੂਲਤ ਹੋਈ ਹੈ। ਮੇਰੀ ਐਕਚੁਅਲੀ ਬੇਟੀ ਦੀ ਮੈਰਿਜ ਹੋਈ ਸੀ ਅਤੇ ਉਹਦਾ ਮੈਰਿਜ ਸਰਟੀਫਿਕੇਟ ਬਣਾਉਣਾ ਸੀ ਅਸੀਂ।
ਮੇਰੇ ਕੋਲ ਇੱਕ ਵੀਡੀਓ ਆਈ ਆ, ਮੋਗੇ ਕੋਲ ਇੱਕ ਮੁੰਡੇ ਦਾ ਵਿਆਹ ਸੀ, ਆਨੰਦ ਕਾਰਜ ਤੋਂ 2 ਘੰਟਿਆਂ ਦੇ ਵਿੱਚ ਵਿੱਚ ਡੀਸੀ ਨੇ ਉੱਥੇ ਹੀ ਜਾ ਕੇ ਨਾਲੇ ਸ਼ਗਨ ਦਿੱਤਾ, ਤੇ ਨਾਲੇ ਵਿਆਹ ਦਾ ਰਜਿਸਟ੍ਰੇਸ਼ਨ ਸਰਟੀਫਿਕੇਟ ਦਿੱਤਾ।
ਹੁਸ਼ਿਆਰਪੁਰ ਦੇ ਪਿਪਲਾਂਵਾਲਾ ਇਲਾਕੇ ਦੇ ਵਿੱਚ ਰਹਿੰਦੇ ਜੋਗਿੰਦਰ ਸਿੰਘ ਉਮਰ ਦੇ ਇਸ ਪੜਾਅ ਦੇ ਵਿੱਚ ਉਹ ਚਾਹ ਪਕੌੜਿਆਂ ਦੀ ਰੇਹੜੀ ਲਗਾ ਕੇ ਜ਼ਿੰਦਗੀ ਗੁਜ਼ਰ ਬਸਰ ਕਰ ਰਹੇ ਨੇ। ਕਾਫੀ ਸਮੇਂ ਤੋਂ ਬੁਢਾਪਾ ਪੈਨਸ਼ਨ ਲਈ ਸਰਕਾਰੀ ਦਫ਼ਤਰਾਂ ਦੇ ਧੱਕੇ ਖਾ ਖਾ ਕੇ ਥੱਕ ਚੁੱਕੇ ਜੋਗਿੰਦਰ ਸਿੰਘ ਪੈਨਸ਼ਨ ਦੀ ਉਮੀਦ ਹੀ ਛੱਡ ਚੁੱਕੇ ਸੀ, ਪਰ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦਾ ਲਾਭ ਲੈਣ ਦੇ ਮਗਰੋਂ ਲੱਗੀ ਪੈਨਸ਼ਨ ਤੋਂ ਬਾਅਦ ਉਹਨਾਂ ਦੇ ਚਿਹਰੇ ਤੇ ਮੁਸਕਰਾਹਟ ਦੱਸਦੀ ਹੈ ਕਿ ਉਹ ਪੰਜਾਬ ਸਰਕਾਰ ਦੇ ਇਸ ਉਪਰਾਲੇ ਤੋਂ ਕਿੰਨੇ ਖੁਸ਼ ਨੇ।
ਸਰਟੀਫਿਕੇਟ ਇਹ ਕੀਤਾ ਸੀਗਾ ਵੀ ਪੈਨਸ਼ਨ ਦਾ, ਬੁਢਾਪੇ ਦਾ। ਫਿਰ ਸਾਨੂੰ ਪਤਾ ਲੱਗਿਆ ਵੀ ਭਗਵੰਤ ਮਾਨ ਨੇ ਵੀ ਇਹ ਉਪਰਾਲਾ ਕੀਤਾ ਵੀ ਘਰ ਆ ਕੇ ਤੁਹਾਡਾ ਪੈਨਸ਼ਨ ਦਾ ਆਨਲਾਈਨ ਕੀਤਾ ਜਾਊਗਾ। ਉਹ ਸਾਡੇ ਕੋਲ ਬੰਦੇ ਆਏ ਆ, ਸਰਟੀਫਿਕੇਟ ਦਿੱਤਾ।
ਸਰ, ਇਹਨਾਂ ਦੇ ਤਕਰੀਬਨ 3-4 ਦਿਨ ਲੱਗੇ ਸਰ। 3-4 ਦਿਨ ਅੰਦਰ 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 ਬਣ ਗਿਆ ਜੀ ਇਹ। ਖੁਸ਼ ਹੈ ਜੀ, ਬਹੁਤ ਬਹੁਤ ਧੰਨਵਾਦ ਕਰ ਰਹੇ ਆ ਸਰਕਾਰ ਦਾ ਵੀ ਤੇ ਸਾਡਾ ਵੀ ਉਹਨਾਂ ਨੇ ਧੰਨਵਾਦ ਕੀਤਾ ਜੀ।
ਹੁਸ਼ਿਆਰਪੁਰ ਦੇ ਦਾਰਾਪੁਰ ਦੇ ਵਿੱਚ ਰਹਿੰਦੇ ਰਿਸ਼ਵ ਬੱਗਾ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਕੋਈ ਸਰਕਾਰ ਆਪਣੇ ਨਾਗਰਿਕਾਂ ਨੂੰ ਐਸੀ ਸੁਵਿਧਾ ਵੀ ਦੇ ਸਕਦੀ ਹੈ ਜੋ ਉਹਨਾਂ ਦੇ ਸਮੇਂ ਅਨੁਕੂਲ ਘਰ ਆ ਕੇ ਉਹਨਾਂ ਦਾ ਕੰਮ ਕਰਵਾ ਦੇਵੇ। ਪਰ 1076 ਤੇ ਕਾਲ ਕਰਨ ਤੋਂ ਬਾਅਦ ਘਰ ਆਏ ਸੇਵਾ ਸਹਾਇਕ ਦੇ ਵੱਲੋਂ ਉਹਨਾਂ ਦੀ ਬੇਟੀ ਦਾ ਬਰਥ ਸਰਟੀਫਿਕੇਟ ਕੁਝ ਹੀ ਮਿੰਟਾਂ ਦੇ ਵਿੱਚ ਅਪਲਾਈ ਕਰਨ ਦੇ ਮਗਰੋਂ ਉਹ ਵੀ ਪੰਜਾਬ ਸਰਕਾਰ ਦੀ ਤਾਰੀਫ ਕੀਤੇ ਬਿਨਾਂ ਨਹੀਂ ਰਹਿ ਸਕੇ।
ਹਾਂਜੀ, ਮੈਂ ਜਿੱਦਾਂ ਵਰਕਿੰਗ ਆ ਜੀ ਅਤੇ ਅੱਜ ਮੈਂ ਫਰੀ ਸੀਗਾ ਅਤੇ ਮੈਂ ਅਪੁਆਇੰਟਮੈਂਟ ਵਿੱਚ ਮੈਨੂੰ ਪਤਾ ਸੀ ਮੈਨੂੰ ਅੱਜ ਛੁੱਟੀ ਆ, ਤਾਂ ਮੈਂ ਉਹ ਟਾਈਮ ਰੱਖਿਆ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਸਲੋਟ ਵੀ ਕਿਹੜਾ ਆ। ਇੰਨੀ ਜ਼ਿਆਦਾ ਮਤਲਬ ਕਿ ਤੁਸੀਂ ਦੇਖੋ ਕਸਟਮਾਈਜੇਸ਼ਨ ਦੀ ਆਪਸ਼ਨ ਹੈਗੀ ਆ ਅਤੇ ਜਿਹੜੀ ਕਿ ਮਤਲਬ ਕਿ ਯਕੀਨ ਨਹੀਂ ਹੁੰਦਾ, ਬਟ ਹੈਗੀ ਆ। ਇਹ ਬਹੁਤ ਜ਼ਿਆਦਾ ਮਤਲਬ ਕਿ ਫਾਇਦੇਮੰਦ ਹੈ ਜੀ। 3-4 ਮਿੰਟਾਂ ਦੇ ਅੰਦਰ ਜਿਹੜੀ ਡਿਟੇਲ ਚਾਹੀਦੀ ਹੁੰਦੀ, ਉਹੀ ਉਹਨੂੰ ਟਾਈਮ ਲੱਗਿਆ ਜੀ ਜਿਹੜਾ ਲੱਗਿਆ ਆ। ਅਦਰਵਾਈਜ਼ ਨਾ ਹੀ ਉਹ 'ਚ ਕੋਈ ਵੇਟਿੰਗ ਪੀਰੀਅਡ ਸੀਗਾ ਅਤੇ ਬਹੁਤ ਵਧੀਆ ਜੀ, ਨਮਰਤਾ ਨਾਲ ਬੋਲੇ ਆ ਜੀ, ਬਹੁਤ ਵਧੀਆ ਲੱਗਾ ਜੀ ਉਹ ਚੀਜ਼ ਸਾਰੀ। ਹਾਂਜੀ।
ਹਰ ਮੁਸ਼ਕਿਲ ਨੂੰ ਆਸਾਨ ਬਣਾਇਆ, ਜੋ ਕਿਹਾ ਉਹ ਕਰਕੇ ਵਿਖਾਇਆ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਦੀ ਸ਼ੁਰੂਆਤ ਕਰਕੇ ਜਨਤਾ ਦਾ ਪੈਸਾ ਤੇ ਸਮਾਂ ਬਚਾਇਆ। ਕਹਾਵਤ ਹੈ ਕਿ ਪਿਆਸੇ ਨੂੰ ਖੂਹ ਕੋਲ ਜਾਣਾ ਪੈਂਦਾ ਹੈ। ਪੰਜਾਬ ਸਰਕਾਰ ਨੇ ਤਾਂ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਸਦਕਾ ਇਸ ਕਹਾਵਤ ਨੂੰ ਹੀ ਬਦਲ ਕੇ ਰੱਖ ਦਿੱਤਾ ਹੈ। ਡਿਜੀਟਲਾਈਜੇਸ਼ਨ ਦੇ ਜ਼ਮਾਨੇ ਦੇ ਵਿੱਚ ਟੈਕਨੋਲੋਜੀ ਦਾ ਸਹੀ ਇਸਤੇਮਾਲ ਕਰਦੇ ਹੋਏ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਬਿਹਤਰ ਤੋਂ ਬਿਹਤਰ ਸਹੂਲਤਾਂ ਮੁਹੱਈਆ ਕਰਵਾ ਰਹੀ ਹੈ। ਬਦਲਾਅ ਤੇ ਵਿਕਾਸ ਦੀ ਸੋਚ ਤੇ ਪਹਿਰਾ ਦਿੰਦੀ ਨਿਤ ਨਵੀਆਂ ਪੁਲਾਂਘਾਂ ਪੱਟ ਰਹੀ ਪੰਜਾਬ ਸਰਕਾਰ ਦੀ ਵਧੀਆ ਕਾਰਗੁਜ਼ਾਰੀ ਦਾ ਹੀ ਨਤੀਜਾ ਹੈ ਕਿ ਲੋਕ ਉਸ ਦੀਆਂ ਤਾਰੀਫਾਂ ਕਰਦੇ ਨਹੀਂ ਥੱਕਦੇ।
ਮੈਂ ਨਹੀਂ ਕਹਿੰਦਾ ਮੇਰੇ ਮਗਰ ਲੱਗੋ, ਮੈਂ ਕਹਿੰਦਾ ਮੇਰੇ ਬਰਾਬਰ ਲੱਗੋ, ਮੋਢੇ ਨਾਲ ਮੋਢਾ ਲਾ ਕੇ ਆਓ ਆਪਾਂ ਧਾਰੀਏ ਪੰਜਾਬ ਨੂੰ ਨੰਬਰ 1 ਸੂਬਾ ਬਣਾਉਣਾ ਔਰ ਜਲਦੀ ਬਣਾਉਣਾ, ਰੰਗਲਾ ਪੰਜਾਬ ਬਣਾਉਣਾ।
ਪੰਜਾਬ ਸਰਕਾਰ ਦਾ ਇੱਕੋ ਮੰਤਵ ਹੈ ਕਿ ਡਿਜੀਟਲਾਈਜੇਸ਼ਨ ਦੇ ਇਸ ਯੁੱਗ ਦੇ ਵਿੱਚ ਸੂਬੇ ਦੇ ਲੋਕਾਂ ਦੇ ਲਈ ਬਿਹਤਰ ਸਹੂਲਤ ਦੇਣ ਦੇ ਲਈ ਅਸਲ ਮਾਇਨਿਆਂ ਦੇ ਵਿੱਚ ਸੂਬੇ ਨੂੰ ਡਿਜੀਟਲ ਤੌਰ ਤੇ ਸਮਰੱਥ ਸਮਾਜ ਦੇ ਵਿੱਚ ਬਦਲਿਆ ਜਾ ਸਕੇ।